मेरी जान पर फजल अपना बेहद और बेहिसाब किया। ख्वाब में दस्तार पर, ऊंचे कोहसार पर, दिल के सुरों से कहो, दाऊद का शिगायो। ख्वाब में दस्तार पर, ऊंचे कोहसार पर, दिल के सुरों से कहो, दाऊद का शिगायो। मैं परेशान था।
ਅੱਜ ਦਾ ਇਹ ਦਿਨ ਆਪ ਸਭ ਦੇ ਲਈ ਬਹੁਤ ਹੀ ਮੁਬਾਰਕ ਹੋਵੇ। ਮੇਰੇ ਪਿਆਰੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਸੋਲਾਂ ਅਧਿਆਇ ਉਸ ਦੀ ਦੋ ਅਤੇ ਤਿੰਨ ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਪਰ ਉਸ ਨੇ ਉਹਨਾਂ ਨੂੰ ਉੱਤਰ ਦਿੱਤਾ, ਭਈ ਸੰਝ ਦੇ ਵੇਲੇ ਤੁਸੀਂ ਕਹਿੰਦੇ ਹੋ ਭਲਕੇ ਨਿੰਬਲ ਹੋਊ, ਕਿਉਂਕਿ ਆਕਾਸ਼ ਲਾਲ ਹੈ, ਅਤੇ ਸਵੇਰ ਨੂੰ ਆਖਦੇ ਹੋ ਅੱਜ ਹਨੇਰੀ ਵਗੇਗੀ, ਕਿਉਂਕਿ ਆਕਾਸ਼ ਲਾਲ ਅਤੇ ਗਹਿਰਾ ਹੈ। ਆਕਾਸ਼ ਦੇ ਤੌਰ ਭੌਰ ਦੀ ਜਾਂਚ ਕਰਨੀ ਤੁਹਾਨੂੰ ਆਉਂਦੀ ਹੈ, ਪਰ ਸਮਿਆਂ ਦੇ ਨਿਸ਼ਾਨ ਮਾਲੂਮ ਨਹੀਂ ਕਰ ਸਕਦੇ। ਪਾਪ ਦੇ ਕਾਰਨ ਮਨੁੱਖ ਆਪਣੀ ਹੀ ਮਰਜ਼ੀ ਅਤੇ ਮੂਰਖਤਾ ਦੇ ਵਿੱਚ ਗੁਆਚਿਆ ਹੋਇਆ ਹੈ। ਇਸ ਲਈ ਪ੍ਰਭੂ ਯੀਸ਼ੂ ਮਸੀਹ ਜੀ ਇਹ ਸਵਾਲ ਉਹਨਾਂ ਨੂੰ ਪੁੱਛ ਰਹੇ ਹਨ ਕਿ ਆਕਾਸ਼ ਦੇ ਤੌਰ ਭੌਰ ਦੀ ਜਾਂਚ ਕਰਨੀ ਤੁਹਾਨੂੰ ਆਉਂਦੀ ਹੈ, ਪਰ ਸਮਿਆਂ ਦੇ ਨਿਸ਼ਾਨ ਮਾਲੂਮ ਨਹੀਂ ਕਰ ਸਕਦੇ। ਪ੍ਰਭੂ ਯੀਸ਼ੂ ਮਸੀਹ ਜਿਹੜੇ ਕਿ ਸਵਰਗ ਨੂੰ ਛੱਡ ਕੇ ਇਸ ਧਰਤੀ ਉੱਪਰ ਮਨੁੱਖੀ ਰੂਪ ਵਿੱਚ ਪੈਦਾ ਹੋਏ ਅਤੇ ਮਨੁੱਖਾਂ ਦੇ ਵਿੱਚ ਉਹਨਾਂ ਨੇ ਵਾਸ ਕੀਤਾ ਅਤੇ ਸਵਰਗ ਰਾਜ ਨੂੰ ਮਨੁੱਖਾਂ ਦੇ ਲਈ ਇਸ ਧਰਤੀ ਦੇ ਉੱਪਰ ਲੈ ਆਏ। ਉਸ ਦੇ ਜਨਮ ਦੇ ਸਮੇਂ ਕੁਝ ਬੁੱਧੀਮਾਨ ਮਨੁੱਖ ਜਦੋਂ ਉਸ ਦੀ ਆਰਾਧਨਾ ਕਰਨ ਦੇ ਲਈ ਆਏ ਸਨ, ਤਦ ਜੋਤਸ਼ੀਆਂ ਨੇ ਪਵਿੱਤਰ ਗ੍ਰੰਥ ਦੇ ਅਨੁਸਾਰ ਹੇਰੋਦੇਸ ਨੂੰ ਦੱਸਿਆ ਸੀ ਕਿ ਮਸੀਹ ਜਿਹੜਾ ਹੈ ਉਹ ਕਿੱਥੇ ਪੈਦਾ ਹੋਵੇਗਾ। ਅਰਥਾਤ ਉਹ ਪਵਿੱਤਰ ਗ੍ਰੰਥ ਦੇ ਅਨੁਸਾਰ ਮਸੀਹ ਦੇ ਪੈਦਾ ਹੋਣ ਦੇ ਬਾਰੇ ਵਿੱਚ ਪੂਰੀ ਤਰ੍ਹਾਂ ਜਾਣਦੇ ਸਨ। ਉਹ ਮਸੀਹ ਹੈ ਜਿਸ ਨੂੰ ਉਹਨਾਂ ਨੇ ਕੰਮਾਂ, ਉਦੇਸ਼ਾਂ ਅਤੇ ਰੂਪ ਦੇ ਦੁਆਰਾ ਪ੍ਰਭਾ ਪ੍ਰਭਾਸ਼ਿਤ ਕੀਤਾ ਹੈ ਤੇ ਲੋਕ ਉਸ ਦੇ ਕੋਲ ਆਉਂਦੇ ਵੀ ਸਨ। ਸਭ ਤੋਂ ਵੱਡੀ ਗੱਲ ਮੇਰੇ ਪਿਆਰੋ ਇਹ ਹੈ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਜੀ ਦੇ ਦੁਆਰਾ ਪੁਰਾਣੇ ਨੇਮ ਦੇ ਸਾਰੇ ਵਚਨਾਂ ਨੂੰ ਪੂਰਾ ਕਰਦੇ ਹੋਏ ਦੇਖਦੇ ਹਾਂ। ਦੂਸਰਾ, ਉਹਨਾਂ ਦੇ ਬਲੀਦਾਨ ਤੇ ਜੀ ਉੱਠਣ ਦੀ ਤਾਕਤ ਦੇ ਰਾਹੀਂ ਵੀ ਪੂਰਾ ਕਰਦਾ ਹੋਇਆ ਦੇਖ ਸਕਦੇ ਹਾਂ। ਤੀਸਰਾ, ਆਪਣੀ ਦੂਸਰੀ ਆਮਦ ਦੇ ਬਾਰੇ ਵਿੱਚ ਭਵਿੱਖਬਾਣੀਆਂ ਨੂੰ ਪੂਰਾ ਕਰਨ ਲਈ ਉਹ ਜਲਦੀ ਹੀ ਆਉਣ ਵਾਲੇ ਹਨ। ਹੁਣ ਜਿਹੜਾ ਵੀ ਵਿਅਕਤੀ ਪ੍ਰਭੂ ਯੀਸ਼ੂ ਮਸੀਹ ਜੀ ਨੂੰ ਆਪਣਾ ਪ੍ਰਭੂ ਅਤੇ ਮੁਕਤੀਦਾਤਾ ਦੇ ਰੂਪ ਦੇ ਵਿੱਚ ਸਵੀਕਾਰ ਕਰਦਾ ਹੈ, ਉਹ ਪ੍ਰਭੂ ਦੀ ਦੂਸਰੀ ਆਮਦ ਦੇ ਲਈ ਤਿਆਰੀ ਕਰ ਪਾਉਂਦਾ ਹੈ। ਪਿਆਰੋ, ਤੁਸੀਂ ਵੀ ਇਸ ਤਰ੍ਹਾਂ ਕਰ ਸਕੋ। ਪਰਮੇਸ਼ਰ ਅੱਗੇ ਮੇਰੀ ਤੁਹਾਡੇ ਸਾਰਿਆਂ ਦੇ ਲਈ ਇਹੀ ਬੇਨਤੀ ਹੈ। ਧੰਨਵਾਦ।